ਅੱਜ ਤੇ ਅਸੀਂ ਕੁਝ ਕੁ ਫੇਸਬੁੱਕ ਵਾਲੇ ਵਿਦਵਾਨਾਂ ਦੇ ਪਿੱਛੇ ਲੱਗ ਕੇ ਨਾ ਅਸੀਂ ਨਗਾਰਾ ਹੀ ਗੁਰੂ ਘਰ ਵਿੱਚੋਂ ਅਲੋਪ ਕਰਕੇ ਰੱਖ ਦਿੱਤਾ ਹੈ। ਅਸੀਂ ਆਖਿਆ ਨਗਾਰੇ ਦੀ ਕੋਈ ਲੋੜ ਨਹੀਂ। ਆਹ ਕਈ ਪਿੰਡਾਂ ਦੇ ਵਿੱਚ ਜਾਣ ਦਾ ਸਮਾਂ ਮਿਲਦਾ, ਜਿਨ੍ਹਾਂ ਨਗਾਰਾ ਨਾ ਰੱਖਿਆ ਹੋਵੇ ਉਹਨਾਂ ਨੂੰ ਬੇਨਤੀ ਕਰੀਦੀ ਹੈ ਕਿ ਭਾਈ ਨਗਾਰਾ ਕਿਉਂ ਨਹੀਂ ਰੱਖਿਆ, ਇਹਦਾ ਕੀ ਕਾਰਨ ਹੈ? ਕਹਿੰਦੇ ਫਲਾਣੇ ਬੰਦੇ ਨੇ ਫੇਸਬੁੱਕ ਦੇ ਉੱਤੇ ਬੋਲ ਕੇ ਵੀਡੀਓ ਪਾਈ ਸੀ ਵੀ ਨਗਾਰੇ ਦੀ ਕੋਈ ਲੋੜ ਨਹੀਂ, ਇਹ ਤੇ ਜੰਗ ਯੁੱਧ ਦਾ ਪ੍ਰਤੀਕ ਆ, ਇਹ ਤੇ ਜੰਗ ਯੁੱਧ ਦੇ ਵੇਲੇ ਵਜਾਇਆ ਜਾਂਦਾ ਤੇ ਆਪਾਂ ਕਿਹੜੇ ਕੋਈ ਜੰਗ ਯੁੱਧ ਲੜਨੇ ਆ ਤੇ ਨਗਾਰਾ ਤੁਸੀਂ ਨਾ ਰੱਖੋ। ਕਹਿੰਦੇ ਜਿਸ ਦਿਨ ਦੀ ਵੀਡੀਓ ਸੁਣੀ ਉਸੇ ਦਿਨ ਤੋਂ ਨਗਾਰਾ ਗੁਰੂ ਘਰ ਵਿੱਚੋਂ ਕੱਢ ਕੇ ਬਾਹਰ ਰੱਖ ਦਿੱਤਾ। ਪਰ ਨਗਾਰੇ ਦੀ ਬਹੁਤ ਵੱਡੀ ਅਹਿਮੀਅਤ ਹੈ। ਤੁਸੀਂ ਅੱਜ ਵੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ, ਸੰਪਰਦਾਵਾਂ ਦੇ ਵਿੱਚ ਵਿਚਰਨ ਦਾ ਯਤਨ ਕਰੋ। ਜਦੋਂ ਰਾਤ ਦੇ 12 ਵੱਜ ਜਾਂਦੇ ਆ ਨਾ, ਤੇ ਨਗਾਰਚੀ ਸਿੰਘ ਨਗਾਰੇ ਤੇ ਚੋਟਾਂ ਲਾਉਂਦਾ ਵੀ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ, ਸਾਰੇ ਸਿੰਘ ਆਓ ਇਸ਼ਨਾਨ ਪਾਣ ਕਰਕੇ ਤੇ ਆ ਕੇ ਆਪੋ ਆਪਣਾ ਨਿਤਨੇਮ ਕਰੋ, ਉੱਠ ਕੇ ਤੇ ਰੱਬ ਰੱਬ ਕਰੋ। ਤੇ ਜਦੋਂ ਕਿਤੇ ਦੇਗਾਂ ਸ਼ਰਦਾਈਆਂ ਦੇ ਲੰਗਰ ਤਿਆਰ ਹੋਣੇ, ਫਿਰ ਵੀ ਨਗਾਰਚੀ ਸਿੰਘ ਨੇ ਨਗਾਰੇ ਤੇ ਚੋਟਾਂ ਲਾਉਣੀਆਂ। ਤੇ ਜੇ ਮੁਹੱਲਿਆਂ ਤੇ ਚੜ੍ਹਾਈ ਕਰਨੀ, ਫਿਰ ਵੀ ਨਗਾਰਿਆਂ ਤੇ ਚੋਟਾਂ ਲਾਈਆਂ ਜਾਂਦੀਆਂ। ਜਦੋਂ ਕਿਸੇ ਕੋਈ ਜੰਗ ਯੁੱਧ ਵਾਸਤੇ ਚੜ੍ਹਾਈ ਕਰਨੀ ਹੋਵੇ, ਫਿਰ ਵੀ ਨਗਾਰੇ ਤੇ ਚੋਟਾਂ ਲਾਈਆਂ ਜਾਂਦੀਆਂ। ਤੇ ਅਸੀਂ ਕੁਝ ਕੁ ਬੰਦਿਆਂ ਦੇ ਪਿੱਛੇ ਲੱਗ ਕੇ ਤੇ ਨਗਾਰਾ ਹੀ ਗੁਰੂ ਘਰ ਵਿੱਚੋਂ ਅਲੋਪ ਕਰਕੇ ਰੱਖ ਦਿੱਤਾ। ਕਹਿੰਦੇ ਨਗਾਰਿਆਂ ਦੀ ਗੁਰੂ ਘਰ ਵਿੱਚ ਲੋੜ ਹੀ ਕੋਈ ਨਹੀਂ। ਅੱਜ ਇਹਨਾਂ ਨੇ ਆਖਿਆ ਵੀ ਨਗਾਰੇ ਦੀ ਲੋੜ ਨਹੀਂ, ਕੱਲ੍ਹ ਨੂੰ ਕਹਿਣਗੇ ਵੀ ਮਹਾਰਾਜ ਸਾਹਿਬ ਦੇ ਉੱਪਰ ਰੁਮਾਲਾ ਕਿਉਂ ਪਾਉਂਦੇ ਹੋ, ਸਤਿਗੁਰੂ ਨੂੰ ਕਿਹੜਾ ਰੁਮਾਲਾ ਸਾਹਿਬ ਦੀ ਲੋੜ ਆ? ਕੱਲ੍ਹ ਨੂੰ ਕਹਿਣਗੇ ਚੰਦੋਆ ਸਾਹਿਬ ਕਿਉਂ ਲਾਉਂਦੇ ਹੋ, ਚੰਦੋਆ ਸਾਹਿਬ ਦੀ ਕਿਹੜਾ ਗੁਰੂ ਘਰ ਵਿੱਚ ਲੋੜ ਆ? ਫਿਰ ਕਹਿਣਗੇ ਮਹਾਰਾਜ ਸਾਹਿਬ ਨੂੰ ਚੌਰ ਸਾਹਿਬ ਕਿਉਂ ਕਰਦੇ ਹੋ, ਤੇ ਚੌਰ ਸਾਹਿਬ ਕਰਨ ਦੀ ਵੀ ਕੋਈ ਲੋੜ ਨਹੀਂ। ਤੇ ਜਦੋਂ ਆਪਾਂ ਮਹਾਰਾਜ ਸਾਹਿਬ ਜੀ ਦੇ ਸਰੂਪ ਘਰਾਂ ਵਿੱਚ ਲੈ ਕੇ ਜਾਂਦੇ, ਮਰਿਆਦਾ ਪੰਜ ਸਿੱਖ ਘੱਟ ਤੋਂ ਘੱਟ ਜ਼ਰੂਰ ਨਾਲ ਹੋਣੇ ਚਾਹੀਦੇ ਆ। ਇਹਨਾਂ ਨੇ ਇਹ ਵੀ ਕਹਿਣਾ ਵੀ ਇੱਕ ਸਿੱਖ ਹੀ ਮਹਾਰਾਜ ਦਾ ਸਰੂਪ ਲੈ ਜਾਇਆ ਕਰੇ, ਪੰਜ ਸਿੱਖਾਂ ਨੇ ਕਾਹਤੋਂ ਜਾਣਾ, ਜ਼ਰੂਰ ਪੰਜ ਸਿੱਖਾਂ ਨੇ ਪੈਰ ਸੜਾਉਂਦੇ ਹੋਏ ਜਾਣਾ ਧੁੱਪ ਦੇ ਵਿੱਚ। ਇਹਨਾਂ ਨੇ ਤੇ ਇਹ ਵੀ ਕਹਿਣਾ ਕਿ ਮਹਾਰਾਜ ਸਾਹਿਬ ਅੱਗੇ ਪਾਣੀ ਤਰੌਂਕਣ ਦੀ ਕੋਈ ਲੋੜ ਨਹੀਂ, ਸਤਿਗੁਰੂ ਨੂੰ ਏਸੀ ਲਾਉਣ ਦੀ ਕੋਈ ਲੋੜ ਨਹੀਂ। ਇਹਨਾਂ ਨੇ ਆਉਣ ਵਾਲੇ ਸਮੇਂ 'ਚ ਇਹ ਵੀ ਗੱਲਾਂ ਕਰਨੀਆਂ। ਪਰ ਜਿਹੜੀ ਸਾਡੀ ਮਰਿਆਦਾ ਹੈ ਨਾ, ਅੱਜ ਅਸੀਂ ਉਸ ਮਰਿਆਦਾ ਤੋਂ ਬਾਹਰ ਜਾ ਕੇ ਅਸੀਂ ਆਪਣਾ ਜੀਵਨ ਜਿਹੜਾ ਬਸਰ ਕਰ ਰਹੇ।